ਬੱਚੇ ਸਾਡੇ ਜਿਹੜੇ ਪੜ੍ਹਨ ਵਾਸਤੇ ਨਹੀਂ ਜਾ ਰਹੇ, ਤਾਂ ਉੱਥੇ ਵੀ ਲੋਕਾਂ ਨੇ ਨਾਨ ਅਟੈਂਡਿੰਗ ਟਾਈਪ ਕਾਲਜ ਖੋਲ੍ਹੇ ਆ, ਇਨਕਮ ਦਾ ਸਾਧਨ ਬਣਾਇਆ ਗੌਰਮੈਂਟ ਨੇ ਉੱਥੇ ਦੀ ਨੇ। ਤੇ ਜਿਹੜੇ ਬੱਚੇ ਪਲੱਸ 2 ਦੇ ਬੇਸ ਤੇ ਜਾਂਦੇ ਆ ਬਾਹਰ, ਜੋ ਡਿਗਰੀਆਂ ਉਹ ਕਰਦੇ ਆ ਉਹਦੀ ਕੋਈ ਵੈਲਿਊ ਨਹੀਂ, ਉਹਦੇ ਬੇਸ ਤੇ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ। ਸਾਡੇ ਜਿਹੜੇ ਮੈਜੋਰਟੀ ਬੱਚੇ ਜਿਹੜੇ ਪਲੱਸ 2 ਕਰਕੇ ਗਏ ਆ, ਉਹ ਆਮ ਤੌਰ ਤੇ ਹੋਟਲਾਂ ਦੇ ਵਿੱਚ, ਜਿਸੇ ਕਿਸੇ ਵੀ ਹੋਟਲ ਚਲ ਜਾਓ, ਉੱਥੇ ਵੇਟਰ ਦਾ ਕੰਮ ਕਰ ਰਹੇ ਆ। ਪੇਰੈਂਟਸ ਅਫੋਰਡ ਨਹੀਂ ਕਰ ਸਕਦੇ ਬੱਚੇ ਨੂੰ ਫੀਸ ਭੇਜਣੀ ਪਿੱਛੋਂ, ਤੇ ਉੱਥੇ ਬੱਚੇ ਕੋਲ ਇੰਨਾ ਪੈਸਾ ਨਹੀਂ ਬਣਦਾ ਕਿ ਉਹ ਆਪਣੀ ਕਾਲਜ ਦੀ ਫੀਸ ਪੇ ਕਰ ਦੇਵੇ। ਬੱਚਿਆਂ ਨੂੰ ਅਸੀਂ ਆਪਣੀਆਂ ਅੱਖਾਂ ਤੋਂ ਦੂਰ ਕਰ ਰਹੇ ਆ ਤੇ ਉੱਥੇ ਸਾਨੂੰ ਨਹੀਂ ਪਤਾ ਸਾਡਾ ਬੱਚਾ ਕੀ ਕਰਦਾ ਆ। ਸਾਡੇ ਬੱਚੇ ਜਿਹੜੇ ਆ ਉੱਥੇ ਮਾੜੀਆਂ ਕੰਮਾਂ 'ਚ ਪੈ ਰਹੇ ਆ, ਚੋਰੀ, ਨਸ਼ਾ ਸਮਗਲਿੰਗ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਕੰਮ ਆ, ਮੈਂ ਜਿਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤਾਂ ਉਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਸਾਡੇ ਜਿਹੜੇ ਮੁੰਡੇ ਕੁੜੀਆਂ ਜਿਹੜੇ ਆ ਉਹ ਉਲਝਦੇ ਜਾ ਰਹੇ ਆ। ਪੰਜਾਬ ਦੀ ਗੱਲ ਕਰਦੇ ਆ, ਆਮ ਤੌਰ ਤੇ ਨਸ਼ੇ ਮਰਦਾਂ ਦੇ ਵਿੱਚ ਹੁੰਦੇ ਆ, ਤਾਂ ਉੱਥੇ ਔਰਤਾਂ ਦੇ ਵਿੱਚ ਖਾਸ ਕਰਕੇ ਉੱਥੇ ਅੱਜਕੱਲ੍ਹ ਪੰਜਾਬੀ ਲੜਕੀਆਂ ਵੀ ਇਸ ਚੀਜ਼ ਦਾ ਸ਼ਿਕਾਰ ਹੋ ਰਹੀਆਂ ਆ। ਸਾਰੀ ਉਮਰ ਜਿਹੜੀ ਕਹਿੰਦੇ ਸਾਰੀ ਇੱਕ ਪੀੜ੍ਹੀ ਪੂਰੀ ਜਿਹੜੀ ਆ ਉਹ ਇੱਕ ਘਰ ਤੇ ਗੱਡੀਆਂ ਦੇ ਚੱਕਰ ਦੇ ਵਿੱਚ ਨਿਕਲ ਜਾਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਇਸ ਸਮੇਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਹੋਰੀ, ਜਿਨ੍ਹਾਂ ਦਾ ਐਜੂਕੇਸ਼ਨ ਦੇ ਖੇਤਰ ਵਿੱਚ ਬਹੁਤ ਵੱਡਾ ਕੰਮ ਹੈ। ਹਰ ਰੋਜ਼ ਉਹ ਜਵਾਨੀ ਦੇ ਨਾਲ ਹੀ ਸਾਡੇ ਨਾਲ ਡੀਲ ਕਰਦੇ ਨੇ। ਕਿਸ ਤਰੀਕੇ ਦਾ ਭਵਿੱਖ ਹੈ ਸਾਡੇ ਨੌਜਵਾਨੀ ਦਾ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਬਿਨਾਂ ਕਿਸੇ ਭੂਮਿਕਾ ਦੇ, ਪੰਜਾਬ ਦੇ ਅੱਗੇ ਜਾਂ ਪੰਜਾਬੀ ਕੌਮ ਅੱਗੇ ਇਸ ਸਮੇਂ ਕਿਹੜੇ ਕਿਹੜੇ ਸੰਕਟ ਨੇ ਵੱਡੇ, ਖਾਸ ਤੌਰ ਤੇ ਸਾਡੀ ਨੌਜਵਾਨੀ ਅੱਗੇ?
ਦੇਖੋ, ਪਿਛਲੇ ਸਮਿਆਂ ਦੇ ਵਿੱਚ ਦੇਖੀਏ ਅਸੀਂ ਪਿਛਲੇ 4-5 ਸਾਲ ਦਾ ਜੇ ਸਮਾਂ ਦੇਖਦੇ ਹਾਂ ਤਾਂ ਸਾਡੇ ਬੱਚੇ ਬਹੁਤ ਵੱਡੀ ਸਕੇਲ ਦੇ ਉੱਤੇ ਜਿਹੜੇ ਬਾਹਰਲੇ ਕੰਟਰੀਜ਼ ਦੇ ਵਿੱਚ ਗਏ ਆ, ਜਿਨ੍ਹਾਂ ਵਿੱਚ ਖਾਸ ਕਰਕੇ ਕੈਨੇਡਾ ਇੱਕ ਨੰਬਰ ਤੇ ਹੈ, ਦੂਜੇ ਨੰਬਰ ਤੇ ਆਸਟ੍ਰੇਲੀਆ, ਤੀਜੇ ਨੰਬਰ ਤੇ ਨਿਊਜ਼ੀਲੈਂਡ, ਤੇ ਕੁਝ ਥੋੜ੍ਹੇ ਥੋੜ੍ਹੇ ਬੱਚੇ ਕਿਸੇ ਹੋਰ ਕੰਟਰੀ ਦੇ ਵਿੱਚ ਵੀ ਜਾ ਰਹੇ ਆ। ਔਰ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹ ਹੈ ਕਿ ਇਹਨਾਂ ਵਿੱਚੋਂ ਬਹੁਤੇ ਬੱਚੇ ਜਿਹੜੇ ਆ ਉਹ ਪਲੱਸ 2 ਤੋਂ ਬਾਅਦ ਬਾਹਰਲੇ ਦੇਸ਼ਾਂ ਨੂੰ ਚਲੇ ਜਾਂਦੇ ਆ। ਅਸੀਂ ਸਾਰੇ ਜਾਣਦੇ ਆ ਕਿ ਟੀਨ ਏਜ ਜਿਹੜੀ ਆ ਬਹੁਤ ਹੀ ਇੱਕ ਵੋਲਾਟਾਈਲ ਏਜ ਹੁੰਦੀ ਆ, ਜਿਹਦੇ ਵਿੱਚ ਬੱਚੇ ਦਾ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਨਹੀਂ ਹੁੰਦਾ। ਤਾਂ ਉਹਦਾ ਰਿਜ਼ਲਟ ਕੀ ਹੋ ਰਿਹਾ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਕਿਤੇ ਨਾ ਕਿਤੇ ਜਾ ਕੇ ਬਾਹਰ ਜਾ ਕੇ ਕੁਸੰਗਤ ਦੇ ਵਿੱਚ ਪੈ ਰਹੇ ਆ। ਤਾਂ ਜਦੋਂ ਅਸੀਂ ਰੋਜ਼ ਖਬਰਾਂ ਪੜ੍ਹਦੇ ਆ ਤਾਂ ਬਹੁਤ ਸਾਰੇ ਪੰਜਾਬ ਦੇ ਬੱਚੇ ਜਿਹੜੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ, ਨਸ਼ੇ ਦੇ ਸਮਗਲਿੰਗ ਦੇ ਮਾਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਬੱਚੇ ਗ੍ਰਿਫਤਾਰ ਹੋ ਰਹੇ ਆ, ਤਾਂ ਉਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਜਦੋਂ ਅਸੀਂ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਆਮ ਤੌਰ ਤੇ ਜਦੋਂ ਪੇਰੈਂਟਸ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੇ ਆ ਕਿ ਦੋ ਗੱਲਾਂ ਮੁੱਖ ਤੌਰ ਤੇ ਕਰਦੇ ਆ। ਇੱਕ ਤਾਂ ਹੈ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਨਹੀਂ ਹੈ, ਤੇ ਦੂਜਾ ਸਾਡਾ ਬੱਚਾ ਕਦੇ ਇੱਥੇ ਨਸ਼ਿਆਂ ਦਾ ਸ਼ਿਕਾਰ ਨਾ ਹੋ ਜਾਏ। ਤਾਂ ਮੈਂ ਉੱਥੇ ਬਹੁਤ ਇੱਕ ਸਪਸ਼ਟ ਗੱਲ ਕਰਨੀ ਚਾਹੁੰਦਾ ਹਾਂ ਕਿ ਬੇਸ਼ੱਕ ਅਸੀਂ ਇੱਥੇ ਰੌਲਾ ਪਾਈ ਜਾਂਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ੇ ਬਹੁਤ ਆ, ਪਰ ਜਦੋਂ ਅਸੀਂ ਇਹ ਡਾਟਾ ਬਾਹਰਲੇ ਦੇਸ਼ਾਂ ਦੇ ਡਾਟਾ ਦੇ ਨਾਲ ਕੰਪੇਅਰ ਕਰਦੇ ਹਾਂ ਤਾਂ ਸਾਡੇ ਨਸ਼ਾ ਕੰਪੈਰੀਟਿਵਲੀ ਘੱਟ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਨਸ਼ਾ ਜਿਹੜਾ ਆ ਕਈ ਜਗ੍ਹਾ ਤੇ ਲੀਗਲ ਵੀ ਕੀਤਾ ਗਿਆ ਆ। ਜਿਸ ਤਰ੍ਹਾਂ ਭੰਗ ਦਾ ਨਸ਼ਾ ਆ, ਕੈਨੇਡਾ ਦੇ ਵਿੱਚ ਉਹਨਾਂ ਨੇ ਲੀਗਲ ਕਰਤਾ ਸੀ। ਤਾਂ ਈਵਨ then ਜਿਹੜੇ ਬਾਕੀ ਸਿੰਥੈਟਿਕ ਨਸ਼ੇ ਵੀ ਆ, ਉਹਨਾਂ ਨੂੰ ਆਮ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ ਕਿ ਕਿੰਨੀ ਡੋਜ਼ ਤੁਹਾਡੇ ਵਾਸਤੇ ਠੀਕ ਆ, ਸੇਫ ਡੋਜ਼ ਆ, ਤੇ ਇਹ ਤੋਂ ਵੱਧ ਜਿਹੜੀ ਡੋਜ਼ ਆ ਉਹ ਖਤਰਨਾਕ ਆ। ਸੋ ਕਿਤੇ ਨਾ ਕਿਤੇ ਸਾਨੂੰ ਸਕੂਲਾਂ ਕਾਲਜਾਂ ਦੇ ਵਿੱਚ ਹੀ ਉਹਨਾਂ ਦੇਸ਼ਾਂ ਦੇ ਵਿੱਚ ਨਸ਼ੇ ਦੇ ਵੱਲ ਨੂੰ ਤੁਰਿਆ ਜਾਂਦਾ ਹੈ। ਤਾਂ ਉਸ ਕਰਕੇ ਇਹ ਇੱਕ ਜਿਹੜੀ ਧਾਰਨਾ ਸਾਡੀ ਹੈ ਕਿ ਸਾਡਾ ਬੱਚਾ ਇੱਥੇ ਨਸ਼ੇ ਦਾ ਸ਼ਿਕਾਰ ਹੋ ਜਾਏਗਾ, ਤਾਂ ਉਹ ਸਾਡੀ ਇੱਥੇ ਗਲਤ ਸਾਬਤ ਹੋ ਜਾਂਦੀ ਆ। ਵੱਡੇ ਲਾਰਜ ਸਕੇਲ ਤੇ ਜਦੋਂ ਅਸੀਂ ਉਹਨਾਂ ਦੇਸ਼ਾਂ ਵੱਲ ਦੇਖਦੇ ਹਾਂ, ਤਾਂ ਜਿੱਥੇ ਆਮ ਤੌਰ ਤੇ ਇੱਥੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਆਮ ਤੌਰ ਤੇ ਨਸ਼ੇ ਮਰਦਾਂ ਦੇ ਵਿੱਚ ਹੁੰਦੇ ਆ, ਤਾਂ ਉੱਥੇ ਔਰਤਾਂ ਦੇ ਵਿੱਚ, ਖਾਸ ਕਰਕੇ ਉੱਥੇ ਅੱਜਕੱਲ੍ਹ ਪੰਜਾਬੀ ਲੜਕੀਆਂ ਵੀ ਇਸ ਚੀਜ਼ ਦਾ ਸ਼ਿਕਾਰ ਹੋ ਰਹੀਆਂ ਆ ਕਿ ਸ਼ਰਾਬ ਪੀਣਾ, ਸਿਗਰਟ ਨੋਸ਼ੀ ਕਰਨਾ, ਇਹ ਆਮ ਜਿਹੀ ਗੱਲ ਹੈ ਉਹਨਾਂ ਦੇਸ਼ਾਂ ਦੇ ਵਿੱਚ। ਤਾਂ ਇਹ ਨਸ਼ਾ ਜਿਹੜਾ ਆ, ਇਸ ਕਰਕੇ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਬਚਾ ਨਹੀਂ ਰਹੇ, ਇੱਕ ਬੱਚਿਆਂ ਨੂੰ ਅਸੀਂ ਆਪਣੀਆਂ ਅੱਖਾਂ ਤੋਂ ਦੂਰ ਕਰ ਰਹੇ ਹਾਂ ਤੇ ਉੱਥੇ ਸਾਨੂੰ ਨਹੀਂ ਪਤਾ ਸਾਡਾ ਬੱਚਾ ਕੀ ਕਰਦਾ ਆ। ਤਾਂ ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ।
ਡਾਕਟਰ ਸਾਹਿਬ, ਇਹਨਾਂ ਹਾਲਾਤ ਵਾਸਤੇ ਜ਼ਿੰਮੇਵਾਰ ਕੌਣ ਹੈ?
ਇਹਦੇ ਹਾਲਾਤ ਵਾਸਤੇ ਕਿਤੇ ਨਾ ਕਿਤੇ ਸਾਡਾ ਪੋਲੀਟੀਕਲ ਸਿਸਟਮ ਵੀ ਜ਼ਿੰਮੇਵਾਰ ਹੈ ਕਿ ਉਸ ਤਰ੍ਹਾਂ ਦਾ ਜਿਹੜਾ ਪੰਜਾਬ ਦੇ ਵਿੱਚ ਬਹੁਤੀਆਂ ਜ਼ਿਆਦਾ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਕੀਤੇ ਗਏ। ਜਿਸ ਤਰ੍ਹਾਂ ਅਸੀਂ ਸਾਊਥ ਦੀ ਗੱਲ ਕਰਦੇ ਹਾਂ ਤਾਂ ਉੱਥੇ ਬਹੁਤ ਸਾਰੀਆਂ IT ਕੰਪਨੀਆਂ ਵਗੈਰਾ ਨੂੰ ਉਹਨਾਂ ਸੂਬਿਆਂ ਨੇ ਬੁਲਾਇਆ ਹੈ, ਤਾਂ ਉੱਥੇ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਪੰਜਾਬ ਦੇ ਵੀ ਆ, ਉਹ ਸਾਊਥ ਦੇ ਵਿੱਚ ਜਾ ਕੇ ਨੌਕਰੀਆਂ ਕਰਦੇ ਆ। ਇਹੋ ਜੇ ਕਿਤੇ ਸਮੇਂ-ਸਮੇਂ ਦੀ ਜਿਹੜੀ ਸਰਕਾਰਾਂ ਆਈਆਂ, ਉਹਨਾਂ ਨੇ ਬੱਚਿਆਂ ਵਾਸਤੇ ਪ੍ਰੋਪਰ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਹੁੰਦੇ ਤਾਂ ਹਾਲਾਤ ਹੋਰ ਹੋਣੇ ਸੀ। ਦੂਜਾ ਇੱਕ ਜਿਹੜੀ ਹੋਰ ਮੈਂ ਵੱਡੀ ਘਾਟ ਦੇਖ ਰਿਹਾ ਆ ਕਿ ਸਾਡੇ ਬੱਚਿਆਂ ਦੇ ਵਿੱਚ ਜਿਹੜਾ ਆ ਉਹ ਵਰਕ ਕਲਚਰ ਆ, ਉਹ ਖਤਮ ਹੋ ਰਿਹਾ ਆ। ਜਦੋਂ ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਸਿੱਖ ਧਰਮ ਦੀ, ਤਾਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਅਸੀਂ ਹੋਕਾ ਦਿੰਦੇ ਹਾਂ। ਕਿਰਤ ਕਰੋ ਜਿਹੜਾ ਸਭ ਤੋਂ ਪਹਿਲਾਂ ਆਉਂਦਾ ਆ, ਤੇ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਕਿਰਤ ਆ ਉਹ ਤੋਂ ਅਸੀਂ ਮੂੰਹ ਮੋੜ ਲਿਆ ਆ। ਈਵਨ ਸਾਡੇ ਜਿਹੜੇ ਭਰਾ ਖੇਤੀ ਵੀ ਕਰਦੇ ਆ, ਉਹ ਵੀ ਆਮ ਤੌਰ ਤੇ ਖੇਤਾਂ ਦੇ ਵਿੱਚ ਉਹ ਲੇਬਰ ਦੇ ਸਿਰ ਤੇ ਖੇਤੀ ਹੋ ਰਹੀ ਆ। ਤਾਂ ਹੋਰ ਵੀ ਜਿਹੜੇ ਕੰਮ ਆ, ਅਸੀਂ ਕਈਆਂ ਕੰਮਾਂ ਨੂੰ ਛੋਟਾ ਵੱਡਾ ਕਹਿ ਕੇ ਕੰਮ ਨਹੀਂ ਕਰਨਾ ਚਾਹੁੰਦੇ। ਤਾਂ ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਆ ਸਾਡੇ ਜਿਹੜਾ ਕਿਰਤ ਸੱਭਿਆਚਾਰ ਆ। ਦੂਜਾ ਜਿਹੜਾ ਸਮੇਂ-ਸਮੇਂ ਸਰਕਾਰਾਂ ਨੇ ਇੱਕ ਫਰੀਬੀਜ਼ ਦੀ ਜਿਹੜੀ ਗੱਲ ਸ਼ੁਰੂ ਕੀਤੀ ਆ ਕਿ ਮੁਫਤ ਰਾਸ਼ਨ, ਆਟਾ ਦਾਲ ਸਕੀਮ, ਇਹਨਾਂ ਸਕੀਮਾਂ ਨੇ ਵੀ ਸਾਡੇ ਲੋਕਾਂ ਨੂੰ ਜਿਹੜਾ ਕਿਰਤ ਸੱਭਿਆਚਾਰ ਤੋਂ ਮੋੜਿਆ ਹੈ, ਜਾਂ ਫ੍ਰੀ ਬਿਜਲੀ ਦੀ ਸਪਲਾਈ ਹੈ। ਤਾਂ ਕਿਤੇ ਨਾ ਕਿਤੇ ਸਾਨੂੰ ਲੱਗਦਾ ਹੈ ਕਿ ਸਾਡੇ ਕਾਫੀ ਲੋਕਾਂ ਨੂੰ ਕਿ ਸਾਡਾ ਗੁਜ਼ਾਰਾ ਇਸ ਤਰ੍ਹਾਂ ਹੋ ਜਾਣਾ, ਸਾਨੂੰ ਮਿਹਨਤ ਦੀ ਕੀ ਲੋੜ ਆ।
ਪਰ ਡਾਕਟਰ ਸਾਹਿਬ, ਜਦੋਂ ਇੱਥੋਂ ਚਲੇ ਜਾਂਦੇ ਨੇ, ਉੱਥੇ ਜਾ ਕੇ ਬਿਲਕੁਲ ਗੁਜ਼ਾਰਾ ਨਹੀਂ ਹੈ।
ਉੱਥੇ ਦੇਖੋ,
ਕੰਮ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ, ਉੱਥੇ ਜਾ ਕੇ ਕਿਵੇਂ ਕਰਦੇ ਨੇ ਫਿਰ ਇਹ?
ਹਾਂ, ਇੱਕ ਮੈਨੂੰ ਗੱਲ ਯਾਦ ਆਉਂਦੀ ਇੱਕ ਸੱਜਣ ਦੀ, ਉਹ ਕਹਿੰਦੇ ਕਿ ਮੈਂ ਬਾਹਰ ਨੌਕਰੀ ਕੀਤੀ ਕਈ ਕੰਟਰੀਜ਼ ਦੇ ਵਿੱਚ, ਤਾਂ ਕਹਿੰਦੇ ਮੈਂ ਇੱਕ ਗੱਲ ਬਹੁਤ ਵਧੀਆ ਦੇਖੀ ਕਿ ਸਭ ਤੋਂ ਰਹਿਣ ਦੇ ਲਈ ਵਧੀਆ ਕੰਟਰੀ ਹੈ, ਚਾਹੇ ਉਹ ਮੌਸਮ ਦੇ ਲਿਹਾਜ਼ ਨਾਲ ਦੇਖੀਏ, ਚਾਹੇ ਇਕਨੋਮਿਕਸ ਦੇ ਹਿਸਾਬ ਨਾਲ ਦੇਖੀਏ, ਤਾਂ ਉਹ ਇੰਡੀਆ ਹੈ।
ਤਾਂ ਉਹ ਕਹਿੰਦੇ ਤੁਹਾਡੇ ਕੋਲ ਆਪਣਾ ਘਰ ਹੈ ਜੇ, ਤੇ ਤੁਹਾਡੇ ਕੋਲ ਖਾਣ ਪੀਣ ਜੋਗੇ ਪੈਸੇ ਹੈਗੇ ਆ, ਤਾਂ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਘਰ ਦੇ ਵਿੱਚ ਇੱਕ ਮੈਂਬਰ ਕਮਾਉਂਦਾ ਹੈ ਤਾਂ ਸਾਰੇ ਖਾਂਦੇ ਆ, ਬੜੇ ਆਰਾਮ ਨਾਲ ਜ਼ਿੰਦਗੀ ਜਿਉਂਦੇ ਆ। ਜਦ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਘਰ ਦਾ ਹਰ ਇੱਕ ਮੈਂਬਰ ਜਿਹੜਾ ਆ, ਜਿਹੜਾ ਬੱਚਾ 15 ਸਾਲ ਤੋਂ ਉੱਪਰ ਹੋ ਜਾਂਦਾ ਆ ਜਾਂ ਕੋਈ ਸਿਆਣਾ ਬੰਦਾ ਹੈ, ਹਰ ਇੱਕ ਬੰਦਾ ਕੰਮ ਕਰਦਾ ਆ, ਤਾਂ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਆ। ਮੈਨੂੰ ਗੱਲ ਯਾਦ ਹੈ, ਰੀਸੈਂਟਲੀ ਹੁਣ ਮੇਰੇ ਕੋਲ ਪਿਛਲੇ 3 ਕੁ ਮਹੀਨੇ ਪਹਿਲਾਂ ਹੀ ਮੇਰੇ ਇੱਕ ਰਿਸ਼ਤੇਦਾਰ ਆਏ, ਤਾਂ ਮੈਂ ਕਾਫੀ ਸਾਲਾਂ ਬਾਅਦ ਆਏ ਸੀ ਕੈਨੇਡਾ ਤੋਂ। ਉਹ ਅੱਛੀ ਨੌਕਰੀ ਆ ਉੱਥੇ ਉਹਨਾਂ ਦੀ, ਬਹੁਤ ਵਧੀਆ ਨੌਕਰੀ ਆ ਤੇ ਚੰਗੀ ਇਨਕਮ ਹੈ। ਮੈਂ ਉਹਨਾਂ ਕੋਲ ਗਿਆ ਸੀ ਪਿੱਛੇ 5 ਸਾਲ ਪਹਿਲਾਂ, ਤਾਂ ਮੈਂ ਉਹਨਾਂ ਕੋਲ ਰਹਿ ਕੇ ਵੀ ਆਇਆ ਸੀ। ਤਾਂ ਮੈਂ ਕਿਹਾ ਵੀ ਕੀ ਫਰਕ ਲੱਗਾ ਤੁਹਾਨੂੰ ਇੰਡੀਆ ਦੇ ਤੇ ਇੱਥੇ ਪੰਜਾਬ ਦੇ ਵਿੱਚ ਤੇ ਕੈਨੇਡਾ ਦੇ ਵਿੱਚ? ਉਹ ਕਹਿੰਦੇ ਮੈਂ 15 ਦਿਨ ਹੋ ਗਏ ਮੈਨੂੰ ਆਏ ਨੂੰ, ਤਾਂ ਮੈਂ ਦੇਖਦਾ ਕਿ ਹਰ ਇੱਕ ਬੰਦੇ ਦੇ ਚਿਹਰੇ ਤੇ ਖੁਸ਼ੀ ਆ, ਰੌਣਕ ਆ, ਹੱਸ ਕੇ ਗੱਲ ਕਰਦਾ ਆ। ਕਹਿੰਦੇ ਅਸੀਂ ਬੇਸ਼ੱਕ ਉੱਥੇ ਜਿੰਨਾ ਮਰਜ਼ੀ ਕਮਾਈ ਜਾਂਦੇ ਆ, ਪਰ ਸਾਡੇ ਦਿਮਾਗ ਤੇ ਹਰ ਵੇਲੇ ਕੋਈ ਨਾ ਕੋਈ ਟੈਨਸ਼ਨ ਰਹਿੰਦੀ ਆ, ਕਿਉਂਕਿ ਅਸੀਂ ਜੇ ਘਰ ਖਰੀਦ ਲੈਂਦੇ ਆ ਤਾਂ ਉਹਦੀਆਂ ਕਿਸ਼ਤਾਂ 35-40 ਸਾਲ ਦੀ ਕਿਸ਼ਤ ਹੋ ਜਾਣੀ ਆ। ਜੇ ਗੱਡੀ ਖਰੀਦ ਲਈ ਤਾਂ 15-20 ਸਾਲ ਦੀ ਕਿਸ਼ਤਾਂ ਉਹਦੀਆਂ ਹੋ ਜਾਣੀਆਂ ਆ। ਹਰ ਇੱਕ ਚੀਜ਼ ਸਾਨੂੰ ਕਿਸ਼ਤਾਂ ਤੇ ਸਾਰੀ ਉਮਰ ਜਿਹੜੀ ਕਹਿੰਦੇ ਸਾਰੀ ਇੱਕ ਪੀੜ੍ਹੀ ਪੂਰੀ ਜਿਹੜੀ ਆ ਉਹ ਇੱਕ ਘਰ ਤੇ ਗੱਡੀਆਂ ਦੇ ਚੱਕਰ ਦੇ ਵਿੱਚ ਨਿਕਲ ਜਾਣੀ ਆ।
ਸਾਰੀ ਜ਼ਿੰਦਗੀ ਕਿਸ਼ਤਾਂ ਤੇ ਹੀ ਨਿਕਲਦੀ ਹੈ।
ਤੇ ਦੂਜੀ ਪੀੜ੍ਹੀ ਜਿਹੜੀ ਆ ਉਹਦਾ ਮੋਹ ਨਹੀਂ ਪਿਛਲੇ, ਕਿਉਂਕਿ ਬੱਚੇ ਉੱਧਰ ਜੰਮਦੇ ਪਲਦੇ ਆ ਤਾਂ ਉਹਨਾਂ ਦਾ ਇਸ ਧਰਤੀ ਨਾਲ ਮੋਹ ਨਹੀਂ ਹੈ, ਤਾਂ ਅਲਟੀਮੇਟਲੀ ਉਹ ਪੰਜਾਬ ਦੇ ਨਾਲੋਂ ਪੱਕਾ ਹੀ ਨਾਤਾ ਜਿਹੜਾ ਆ ਉਹਨਾਂ ਬੱਚਿਆਂ ਦਾ ਟੁੱਟ ਜਾਂਦਾ ਆ ਤੇ ਉੱਥੇ ਫਿਰ ਉਸ ਤਰ੍ਹਾਂ ਦੇ ਕਲਚਰ ਦੇ ਵਿੱਚ ਜਿਹੜਾ ਉਹ ਉਸ ਤਰ੍ਹਾਂ ਦੇ ਕਲਚਰ ਦੇ ਵਿੱਚ ਖੱਚ ਜਾਂਦੇ ਆ। ਤਾਂ ਅਲਟੀਮੇਟਲੀ ਬਹੁਤ ਵੱਡਾ ਲਾਸ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਗੁਰੂਆਂ ਦੀ ਵਿਰਾਸਤ ਨੂੰ ਸਾਂਭਣਾ, ਤਾਂ ਉਹ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਜਿਹੜਾ ਆ, ਉਹ ਕਿਤੇ ਨਾ ਕਿਤੇ ਸਾਡੀ ਜਿਹੜੀ ਉਸ ਤਰ੍ਹਾਂ ਦੀ ਜਿਹੜੀ ਸਾਡੀ ਸੋਚ ਆ, ਉਹ ਕਿਤੇ ਨਾ ਕਿਤੇ ਮਨਫੀ ਹੁੰਦੀ ਨਜ਼ਰ ਆਉਂਦੀ ਆ।
ਡਾਕਟਰ ਸਾਹਿਬ, ਤੁਸੀਂ ਐਜੂਕੇਸ਼ਨ ਦੇ ਫੀਲਡ ਨਾਲ ਸੰਬੰਧਿਤ ਹੋ ਤੇ ਇੱਥੋਂ ਦੀ ਐਜੂਕੇਸ਼ਨ ਤੇ ਅਸੀਂ ਕਹਿੰਦੇ ਜੀ ਉੱਥੇ ਪੜ੍ਹਨ ਵਾਸਤੇ ਜਾ ਰਹੇ ਆ, ਸਾਨੂੰ ਪਤਾ ਪੜ੍ਹਨ ਵਾਸਤੇ ਕਿੰਨਾ ਕੁ ਜਾਂਦੇ ਨੇ ਉਹ ਲੋਕ ਉੱਥੇ, ਆਪਾਂ ਕਹਿੰਦੇ ਪੜ੍ਹਨ ਵਾਸਤੇ ਜਾ ਰਹੇ ਆ। ਤੁਹਾਨੂੰ ਲੱਗਦਾ ਹੈ ਵੀ ਜਿਹੜੀ ਆ ਉੱਥੇ ਦੀ ਪੜ੍ਹਾਈ ਇੱਥੇ ਨਾਲੋਂ ਬਿਹਤਰ ਹੈ?
ਨਹੀਂ, ਦੇਖੋ, ਕਈ ਉਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਆ ਬਿਹਤਰ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਜਿਹੜੇ ਬੱਚੇ ਸਾਡੇ ਜਾ ਰਹੇ ਆ ਉਹ ਬਿਹਤਰ ਸੰਸਥਾਵਾਂ ਵਿੱਚ ਨਹੀਂ ਜਾ ਰਹੇ। ਜੇ ਮੈਂ ਬਹੁਤ ਹੀ ਸਾਫ਼ ਸ਼ਬਦਾਂ ਦੇ ਵਿੱਚ ਗੱਲ ਕਰਾਂ ਤਾਂ ਇਹ ਬੱਚੇ ਸਾਡੇ ਜਿਹੜੇ ਪੜ੍ਹਨ ਵਾਸਤੇ ਨਹੀਂ ਜਾ ਰਹੇ, ਤਾਂ ਉਹ ਇੱਕ ਉੱਥੇ ਸੈਟਲਮੈਂਟ ਦਾ ਜਰੀਆ ਹੈ, ਕਿਉਂਕਿ ਪਹਿਲਾਂ ਅਸੀਂ ਏਜੰਟਾਂ ਨੂੰ 25-25, 30-30 ਲੱਖ ਰੁਪਏ, 40-40 ਲੱਖ ਰੁਪਏ ਦੇ ਕੇ ਜਾਂਦੇ ਸੀ, ਤਾਂ ਇੱਕ ਉਹ ਗਵਰਨਮੈਂਟ ਨੇ ਸੌਖਾ ਰਾਹ ਦੇ ਦਿੱਤਾ ਕਿ ਆਪਣਾ ਦਾਖਲਾ ਲਓ ਤੇ ਤੁਹਾਡੀ ਇਮੀਗ੍ਰੇਸ਼ਨ ਹੋ ਜਾਏਗੀ, ਤਾਂ ਉੱਥੇ ਇੱਕ ਸੈਟਲ ਹੋਣ ਦਾ ਰਾਹ ਲੱਭ ਗਿਆ। ਬੇਸਿਕਲੀ ਇਹ ਪੜ੍ਹਾਈ ਦਾ ਰੂਟ ਨਹੀਂ ਹੈ, ਇਹ ਇੱਕ ਆਲਟਰਨੇਟਿਵ ਰੂਟ ਹੈ, ਇਲੀਗਲ ਟੂ ਲੀਗਲ ਰੂਟ ਜਿਹੜਾ ਅਸੀਂ ਅਡਾਪਟ ਕਰ ਲਿਆ ਜਾਣ ਵਾਸਤੇ। ਤਾਂ ਉਹਦੇ ਵਿੱਚ ਜਿਹੜੀ ਬੱਚੇ ਸਾਡੇ ਦਾਖਲੇ ਲੈਂਦੇ ਆ ਪਲੱਸ 2 ਤੋਂ ਬਾਅਦ, ਉਹ ਆਮ ਤੌਰ ਤੇ ਐਸੇ ਕਾਲਜ ਆ, ਕੋਈ ਇੱਕ ਕਮਰੇ 'ਚ ਕਾਲਜ ਖੁੱਲ੍ਹਿਆ ਆ, ਕੋਈ ਦੋ ਕਮਰੇ 'ਚ ਕਾਲਜ ਖੁੱਲ੍ਹਿਆ ਆ। ਔਰ ਕਈ ਬੱਚਿਆਂ ਨਾਲ ਗੱਲ ਹੋਈ ਤਾਂ ਸਾਡੇ ਇੱਥੋਂ ਯੂਨੀਵਰਸਿਟੀ ਤੋਂ ਬੱਚੇ ਵੀ ਗਏ, ਤਾਂ ਐਮਐਸਸੀ ਤੋਂ ਬਾਅਦ ਵੀ ਮੈਂ ਕਿਹਾ, ਬੇਟੇ ਦੱਸੋ, ਸੱਚੋ ਸੱਚ ਦੱਸਣਾ ਮੈਨੂੰ ਕਿ ਤੁਸੀਂ ਪੜ੍ਹਨ ਲਈ ਜਾ ਰਹੇ ਆ? ਕਹਿੰਦੇ ਨਹੀਂ, ਪੜ੍ਹਨ ਲਈ ਨਹੀਂ, ਅਸੀਂ ਤਾਂ ਸੈਟਲ ਹੋਣ ਲਈ ਜਾ ਰਹੇ ਹਾਂ। ਔਰ ਇਹ ਇੱਕ ਕਹਾਣੀ ਜਿਹੜੀ ਆ ਹਰ ਇੱਕ ਬੱਚੇ ਦੀ ਹੈ।
ਡਾਕਟਰ ਸਾਹਿਬ, ਜਿਹੜੇ ਪੈਸੇ ਤੁਸੀਂ ਆਪ ਕਹਿੰਦੇ ਹੋ ਇੱਥੋਂ ਪੈਸੇ ਖਰਚ ਖਰਚ ਕੇ ਪਹਿਲਾਂ ਜਾਂਦੇ ਰਹੇ ਤੇ ਹੁਣ ਵੀ ਪੈਸੇ ਨੋ ਡਾਊਟ ਖਰਚ ਕੇ ਜਾਂਦੇ ਨੇ, ਕੀ ਉਸ ਪੈਸੇ ਨਾਲ ਇੱਥੇ ਕਾਰੋਬਾਰ ਨਹੀਂ ਕੀਤੇ ਜਾ ਸਕਦੇ?
ਕੀਤੇ ਜਾ ਸਕਦੇ ਆ। ਸਾਡੇ ਬੱਚੇ ਜੇ ਅੱਛੀ ਪੜ੍ਹਾਈ ਕਰਨ, ਮਿਹਨਤ ਕਰਨ, ਤਾਂ ਇੱਥੇ ਬਹੁਤ ਕੁਛ ਹੈ। ਮੈਂ ਦੇਖਦਾ ਹਾਂ ਕਿ ਜਿਹੜੇ ਬੱਚੇ ਪਲੱਸ 2 ਕਰਕੇ ਜਾਂਦੇ ਆ, ਕੈਨੇਡਾ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ, ਮੈਂ ਓਂਟਾਰੀਓ ਸਟੇਟ ਦੇ ਵਿੱਚ, BC ਦੇ ਵਿੱਚ, ਕਾਫੀ ਸ਼ਹਿਰਾਂ ਦੇ ਵਿੱਚ ਘੁੰਮਿਆ ਉੱਥੇ, ਤਾਂ ਮੈਂ ਦੇਖਿਆ ਕਿ ਸਾਡੇ ਜਿਹੜੇ ਮੈਜੋਰਿਟੀ ਬੱਚੇ ਜਿਹੜੇ ਪਲੱਸ 2 ਕਰਕੇ ਗਏ ਆ, ਉਹ ਆਮ ਤੌਰ ਤੇ ਹੋਟਲਾਂ ਦੇ ਵਿੱਚ, ਜਿਸੇ ਕਿਸੇ ਵੀ ਹੋਟਲ ਚਲ ਜਾਓ, ਉੱਥੇ ਵੇਟਰ ਦਾ ਕੰਮ ਕਰ ਰਹੇ ਆ ਜਾਂ ਟਰੱਕ ਡਰਾਈਵਿੰਗ ਦਾ ਕੰਮ ਕਰ ਰਹੇ ਆ ਜਾਂ ਉਬਰ ਤੇ ਕੰਮ ਕਰ ਰਹੇ ਆ ਜਾਂ ਡਿਲੀਵਰੀ ਬੁਆਏ ਦਾ ਕੰਮ ਕਰ ਰਹੇ ਆ। ਸੋ ਜਿਹੜੀਆਂ ਪੈਟੀ ਜੌਬਸ ਆ, ਜਿਨ੍ਹਾਂ ਨੂੰ ਅਸੀਂ ਇੱਥੇ ਨਕਾਰ ਦਿੰਦੇ ਆ, ਉਹਨਾਂ ਜੌਬਸ ਵਾਸਤੇ ਬੱਚੇ ਸਾਡੇ ਉੱਥੇ ਬੜਾ ਹਿੰਮਤ ਦੇ ਨਾਲ ਕੰਮ ਕਰਦੇ ਆ, ਬੜੇ ਜ਼ੋਰ ਸ਼ੋਰ ਨਾਲ ਕੰਮ ਕਰਦੇ ਆ, ਉੱਥੇ ਕੋਈ ਸ਼ਰਮ ਮਹਿਸੂਸ ਨਹੀਂ ਕਰਦੇ। ਔਰ ਦੂਜੀ ਜਿਹੜੀ ਵੱਡੀ ਗੱਲ ਮੈਂ ਆਬਜ਼ਰਵ ਕੀਤੀ ਆ ਕਿ ਜਿਹੜੇ ਬੱਚੇ ਪਲੱਸ 2 ਦੇ ਬੇਸ ਤੇ ਜਾਂਦੇ ਆ ਬਾਹਰ, ਜੋ ਡਿਗਰੀਆਂ ਉਹ ਕਰਦੇ ਆ ਉਹਦੀ ਕੋਈ ਵੈਲਿਊ ਨਹੀਂ, ਉਹਦੇ ਬੇਸ ਤੇ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ। ਤੇ ਉਹ ਬੱਚੇ ਜਿਹੜੇ ਪਲੱਸ 2 ਦੇ ਬੇਸ ਤੇ ਗਏ ਆ, ਉਹਨਾਂ ਨੇ ਅੱਗੇ, ਕਿਉਂਕਿ ਉੱਥੇ ਮਹਿੰਗਾਈ ਬਹੁਤ ਹੋ ਚੁੱਕੀ ਆ, ਤਾਂ ਸਾਰੀ ਉਮਰ ਉਹਨਾਂ ਬੱਚਿਆਂ ਨੇ ਲੇਬਰ ਵਾਲੇ ਕੰਮਾਂ ਦੇ ਵਿੱਚ ਹੀ ਗੁਜ਼ਰ ਜਾਣੀ ਹੈ ਉਹਨਾਂ ਦੀ। ਜੇ ਅਸੀਂ ਸੋਚੀਏ ਕਿ ਬਿਹਤਰ ਜ਼ਿੰਦਗੀ ਜੀ ਲੈਣਗੇ ਤਾਂ ਉਹ ਪੋਸੀਬਲ ਨਹੀਂ ਹੈ।
ਡਾਕਟਰ ਸਾਹਿਬ, ਫਿਰ ਮਾਪਿਆਂ ਨੂੰ ਤੇ ਬੱਚਿਆਂ ਨੂੰ ਗੱਲ ਸਮਝ ਕਿਉਂ ਨਹੀਂ ਆਉਂਦੀ ਇਹ?
ਇਹ ਆਮ ਤੌਰ ਤੇ ਇੱਕ ਉਹ ਕਹਿੰਦੇ ਆ ਕਿ ਜਿਹੜਾ ਬੱਚਾ ਉਧਰੋਂ, ਹੁਣ ਅੱਜ ਅਸੀਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਜਿਹੜੇ ਬੱਚੇ ਉਧਰ ਗਏ ਆ, ਉਹ ਵੀਡੀਓਜ਼ ਪਾਉਂਦੇ ਆ, ਤਾਂ ਉੱਥੇ ਸਾਡਾ ਆਮ ਹੀ ਇੱਕ ਸਵਾਲ ਹੁੰਦਾ ਵੀ ਤੂੰ ਉੱਥੇ ਕੀ ਕਰਦਾ ਆ? ਤਾਂ ਉਹ ਜਿਹੜਾ ਇੱਕ ਸਾਡੀ ਸੋਚ ਆ, ਸਾਨੂੰ ਬਦਲਣ ਦੀ ਲੋੜ ਹੈ ਕਿ ਜੇ ਇੱਕ ਤੰਗ ਆ, ਜ਼ਰੂਰੀ ਥੋੜ੍ਹਾ ਕਿ ਅਸੀਂ ਜੇ ਇੱਕ ਨੇ ਖੂਹ ਛਾਲ ਮਾਰਤੀ ਕਿ ਅਸੀਂ ਪਿੱਛੇ ਖੂਹ ਛਾਲ ਮਾਰਨੀ ਆ। ਤਾਂ ਉਹ ਜਿਹੜੀ ਸੋਚ ਆ, ਜਿਹੜੀ ਸਾਡੇ ਪੁਰਾਣੇ ਕਹਾਣ ਆ ਪੰਜਾਬੀ ਦੇ, ਸਾਨੂੰ ਉਹ ਮਨ 'ਚ ਰੱਖਣੇ ਪੈਣੇ ਆ ਕਿ ਜੇ ਕੋਈ ਬੱਚੇ ਜਾ ਕੇ ਉੱਥੇ ਪਰੇਸ਼ਾਨ ਆ ਤਾਂ ਉਹਨਾਂ ਨੂੰ ਅਸੀਂ ਐਨਾਲਾਈਜ਼ ਕਰੀਏ ਤੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਪੰਜਾਬ ਆ ਉਹ ਇੱਕ ਖੁਸ਼ਹਾਲ ਬਣ ਸਕੇ। ਕਿਉਂਕਿ ਪਲੱਸ 2 ਦੇ ਬੱਚੇ ਜਿਹੜੇ ਬਹੁਤ ਵਧੀਆ ਵਧੀਆ ਮੈਰਿਟ ਵਾਲੇ ਬੱਚੇ ਸਾਡੇ ਕੋਲ ਬਾਹਰ ਜਾਈ ਜਾ ਰਹੇ ਆ, ਤਾਂ ਅਲਟੀਮੇਟਲੀ ਜਿਹੜਾ ਬੱਚਾ ਪਿੱਛੇ ਰਹਿ ਜਾਂਦਾ ਆ ਉਹ ਉਨੀ ਮੈਰਿਟ ਨਹੀਂ ਰੱਖਦਾ। ਤਾਂ ਸਾਡੇ ਕੋਲ ਜਿਹੜੀ ਕੁਆਲਿਟੀ ਆ ਬੱਚਿਆਂ ਦੀ, ਜਿਹੜੀ ਕੁਆਲਿਟੀ ਐਜੂਕੇਸ਼ਨ ਇਹਨਾਂ ਨੇ ਬੱਚਿਆਂ ਨੇ ਲੈਣੀ ਆ, ਜਿਹਨਾਂ ਨੇ ਵਧੀਆ ਨੌਕਰੀਆਂ ਲੈਣੀਆਂ, ਉਹਨਾਂ ਦੀ ਘਾਟ ਹੋ ਰਹੀ ਆ। ਤਾਂ ਉਹਦੇ ਕਰਕੇ ਜੇ ਬੱਚੇ ਆਪਣੇ ਇੱਥੇ ਮਿਹਨਤ ਕਰਨਗੇ ਤਾਂ ਮੇਰਾ ਖਿਆਲ ਆ ਕਿ ਨੌਕਰੀਆਂ ਦੀ ਕੋਈ ਘਾਟ ਨਹੀਂ ਹੈ। ਅੱਜ ਜੇ ਅਸੀਂ ਸਿਲੀਕਨ ਵੈਲੀ ਦੀ ਗੱਲ ਕਰਦੇ ਹਾਂ ਅਮਰੀਕਾ ਦੇ ਵਿੱਚ, ਤਾਂ ਲਗਭਗ 50% ਜਿਹੜੇ ਬੱਚੇ ਆ ਉਹ ਇੰਡੀਆ ਤੋਂ ਪੜ੍ਹ ਕੇ ਗਏ ਆ ਉੱਥੇ, ਉਹ ਅੱਛੀਆਂ ਜੌਬਸ ਤੇ ਅੱਛੀਆਂ ਪੋਜੀਸ਼ਨ ਤੇ ਬੈਠੇ ਆ। ਕਈ ਕੰਪਨੀ ਦੇ ਸੀਈਓਜ਼ ਵੀ ਹੈਗੇ ਆ ਸਾਡੇ ਇੰਡੀਅਨਸ। ਤਾਂ ਐਸੀ ਕੋਈ ਗੱਲ ਨਹੀਂ ਹੈ ਕਿ ਇੰਡੀਆ ਦੇ ਵਿੱਚ ਐਜੂਕੇਸ਼ਨ ਦੀ ਕੁਆਲਿਟੀ ਨਹੀਂ ਹੈ। ਉਹ ਇੱਕ ਸਮਾਂ ਸੀ ਜਦੋਂ ਇੰਡੀਆ ਦੇ ਵਿੱਚ ਕਾਲਜ ਜਾਂ ਯੂਨੀਵਰਸਿਟੀਆਂ ਨਹੀਂ ਸੀ, ਤਾਂ ਉਸ ਵੇਲੇ ਜਿੱਦਾਂ ਡਾਕਟਰ BR Ambedkar ਦੀ ਗੱਲ ਕਰਦੇ ਆ ਜਾਂ ਹੋਰ ਸਾਡੇ ਜਿਹੜੇ ਪਹਿਲੀ ਫਸਟ ਜਨਰੇਸ਼ਨ ਦੇ ਲੀਡਰ ਸੀਗੇ, ਉਹ ਬਹੁਤੇ ਬਾਹਰ ਦੇਸ਼ਾਂ ਚੋਂ ਪੜ੍ਹੇ ਸੀ, ਕਿਉਂਕਿ ਸਾਡੇ ਕੋਲ ਉਸ ਵੇਲੇ ਐਜੂਕੇਸ਼ਨ ਦਾ ਸਿਸਟਮ ਨਹੀਂ ਸੀ। ਹੁਣ ਸਾਡੇ ਕੋਲ ਆਪਣੇ ਕੋਲ ਵਰਲਡ ਕਲਾਸ ਐਜੂਕੇਸ਼ਨ ਸਿਸਟਮ ਹੈ। ਔਰ ਮੈਨੂੰ ਪਤਾ ਹੈ ਕਿ ਸਾਡੀ ਯੂਨੀਵਰਸਿਟੀ ਜਿਹੜੀ ਆ ਉਹ ਸਰ 12 ਸਾਲ ਪੁਰਾਣੀ ਆ, ਤੇ 12 ਸਾਲਾਂ ਦੀ ਪੁਰਾਣੀ ਹੋਣ ਦੇ ਬਾਵਜੂਦ ਵੀ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਆ ਬਹੁਤ ਵਧੀਆ ਕੰਪਨੀਆਂ ਦੇ ਵਿੱਚ, ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬਸ ਕਰ ਰਹੇ ਆ। ਤਾਂ ਕਿਤੇ ਨਾ ਕਿਤੇ ਜਿਹੜੇ ਉਹ ਬੱਚੇ ਆ ਉਹ ਸਿੱਖਦੇ ਆ ਤੇ ਆਪਣੀ ਜਿਹੜਾ ਕਰੀਅਰ ਬਣਾਉਂਦੇ ਆ। ਤਾਂ ਜਿਹੜੇ ਬੱਚੇ ਬਾਹਰ ਚਲੇ ਜਾਂਦੇ ਆ, ਉਹ ਆਮ ਤੌਰ ਤੇ ਜਿਸ ਤਰ੍ਹਾਂ ਇੱਥੇ ਵੀ ਬਹੁਤ ਸਾਰੇ ਕਾਲਜ ਖੁੱਲ੍ਹੇ ਆ ਨਾਨ ਅਟੈਂਡਿੰਗ ਟਾਈਪ, ਤਾਂ ਉੱਥੇ ਵੀ ਲੋਕਾਂ ਨੇ ਨਾਨ ਅਟੈਂਡਿੰਗ ਟਾਈਪ ਕਾਲਜ ਖੋਲ੍ਹੇ ਆ, ਇਨਕਮ ਦਾ ਸਾਧਨ ਬਣਾਇਆ ਗਵਰਨਮੈਂਟ ਨੇ ਉੱਥੇ ਦੀ ਨੇ। ਤਾਂ ਸਾਡੇ ਬੱਚੇ ਜਿਹੜੇ ਉਹਨਾਂ ਦੇ ਟਰੈਪ 'ਚ ਫਸ ਜਾਂਦੇ ਆ ਤੇ ਬਹੁਤ ਜ਼ਿਆਦਾ ਉੱਥੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਦੋ ਡੰਗ ਦੀ ਰੋਟੀ ਕਮਾਉਣੀ ਵੀ ਉੱਥੇ ਔਖੀ ਹੋ ਰਹੀ ਆ।
ਔਰ ਦੂਜੀ ਜਿਹੜੀ ਹੋਰ ਮੈਂ ਇੱਕ ਵੱਡੀ ਗੱਲ ਦੇਖੀ ਆ ਕਿ ਜਿਹੜੇ ਏਜੰਟਸ ਆ ਇੱਥੇ ਆਮ ਤੌਰ ਤੇ ਪੇਰੈਂਟਸ ਨੂੰ ਇੱਕ ਬਰਗਲਾਉਂਦੇ ਆ ਕਿ ਤੁਸੀਂ ਇੱਕ ਵਾਰੀ ਫੀਸ ਦੇ ਦਿਓ ਇੱਕ ਸਮੈਸਟਰ ਦੀ, ਉਹ ਤੋਂ ਬਾਅਦ ਬੱਚਾ ਆਪ ਕਮਾ ਲਏਗਾ। ਉੱਥੇ 20 ਘੰਟੇ ਦੇ ਵਰਕ ਆਵਰਸ ਆ। 20 ਘੰਟੇ ਦੇ ਵਰਕ ਆਵਰਸ ਨਾਲ ਇਸ ਵੇਲੇ ਹਾਲਾਤ ਇਹ ਆ ਕਿ ਬੱਚਾ ਆਪਣੀ ਰੋਟੀ ਪਾਣੀ ਹੀ ਮੁਸ਼ਕਿਲ ਨਾਲ ਚਲਾ ਸਕਦਾ ਹੈ, ਫੀਸ ਕਿੱਥੋਂ ਦੇਵੇਗਾ?
ਜੀ ਬਿਲਕੁਲ।
ਤੇ ਉਹਦੇ ਰਿਜ਼ਲਟ ਕੀ ਆ ਰਿਹਾ ਕਿ ਸਾਡੇ ਬੱਚੇ ਜਿਹੜੇ ਆ ਉੱਥੇ ਮਾੜੀਆਂ ਕੰਮਾਂ 'ਚ ਪੈ ਰਹੇ ਆ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਚੋਰੀ, ਨਸ਼ਾ, ਸਮਗਲਿੰਗ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਕੰਮ ਆ, ਮੈਂ ਜਿਹਨਾਂ ਨਾਂ ਨਹੀਂ ਲੈਣਾ ਚਾਹੁੰਦਾ, ਤਾਂ ਉਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਸਾਡੇ ਜਿਹੜੇ ਮੁੰਡੇ ਕੁੜੀਆਂ ਜਿਹੜੇ ਆ ਉਹ ਉਲਝਦੇ ਜਾ ਰਹੇ ਆ, ਕਿਉਂਕਿ ਪੇਰੈਂਟਸ ਦਾ ਪ੍ਰੈਸ਼ਰ ਹੈ, ਪੇਰੈਂਟਸ ਅਫੋਰਡ ਨਹੀਂ ਕਰ ਸਕਦੇ ਬੱਚੇ ਨੂੰ ਫੀਸ ਭੇਜਣੀ ਪਿੱਛੋਂ, ਤੇ ਉੱਥੇ ਬੱਚੇ ਕੋਲ ਇੰਨਾ ਪੈਸਾ ਨਹੀਂ ਬਣਦਾ ਕਿ ਉਹ ਆਪਣੀ ਕਾਲਜ ਦੀ ਫੀਸ ਪੇ ਕਰ ਦੇਵੇ। ਵਰਕ ਪਰਮਿਟ ਲੈਣ ਲਈ ਉਹ ਬੱਚੇ ਨੂੰ ਆਪਣਾ ਜਿਹੜੀ ਸਟੱਡੀ ਕੰਪਲੀਟ ਕਰਨੀ ਜ਼ਰੂਰੀ ਆ। ਤਾਂ ਇਸ ਕਰਕੇ ਫਿਰ ਜਿਹੜਾ ਉਹਦੇ ਨਾਲ ਜਿਹੜੀਆਂ ਮਾੜੀਆਂ ਚੀਜ਼ਾਂ ਆ, ਤਾਂ ਹੀ ਸਾਡੀ ਜਿਹੜਾ ਡਾਇਸਪੋਰਾ ਆ, ਅਸੀਂ ਬਹੁਤ ਵਾਰੀ ਕਹਿੰਦੇ ਆ, ਜਿਹੜਾ ਸਾਡਾ ਡਾਇਸਪੋਰਾ, ਜਿਹੜਾ ਪੁਰਾਣੇ ਬੰਦੇ ਗਏ ਆ, ਉਹ ਇਹਨਾਂ ਬੱਚਿਆਂ ਨੂੰ ਅਪੋਜ਼ ਕਰਦੇ ਆ। ਤਾਂ ਮੇਰੀ ਕਈ ਬੰਦਿਆਂ ਨਾਲ ਗੱਲ ਵੀ ਹੋਈ ਇਸ ਟੌਪਿਕ ਦੇ ਉੱਤੇ, ਸਾਡੇ ਕਾਫੀ ਨੋਨ ਹੈਗੇ ਆ ਸਰਕਲ ਦੇ ਵਿੱਚ ਬਾਹਰ। ਤਾਂ ਉਹ ਕਹਿੰਦੇ ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਬੜੀ ਇੱਜ਼ਤ ਨਾਲ ਰਹਿੰਦੇ ਸੀ ਇੱਥੇ, ਤਾਂ ਹੁਣ ਜਦੋਂ ਕੋਈ ਬੱਚਾ ਜਿਹੜਾ ਆ ਮਾੜਾ ਕੰਮ ਕਰਦਾ ਆ ਤਾਂ ਪੂਰੀ ਕਮਿਊਨਿਟੀ ਦੀ ਬਦਨਾਮੀ ਹੁੰਦੀ ਆ। ਤਾਂ ਬੇਸ਼ੱਕ ਇਸ ਤਰ੍ਹਾਂ ਦੇ ਬੱਚਿਆਂ ਦੀ ਪਰਸੈਂਟੇਜ ਘੱਟ ਹੋਏਗੀ, ਪਰ ਅਲਟੀਮੇਟਲੀ ਕਿਉਂਕਿ ਤੁਸੀਂ ਉੱਥੇ ਘੱਟ ਗਿਣਤੀ ਦੇ ਵਿੱਚ ਆ ਤਾਂ ਤੁਹਾਡੀ ਜਿਹੜੀ ਪਛਾਣ ਆ ਇੱਕਦਮ ਆ ਜਾਂਦੀ ਸਾਹਮਣੇ, ਤਾਂ ਇਸ ਕਰਕੇ ਪੂਰੀ ਕਮਿਊਨਿਟੀ ਬਦਨਾਮ ਹੁੰਦੀ ਆ। ਤਾਂ ਪੇਰੈਂਟਸ ਨੂੰ ਚਾਹੀਦਾ ਹੈ ਕਿ ਜੇ ਬੱਚਿਆਂ ਨੂੰ ਭੇਜਣਾ ਵੀ ਹੈ ਤਾਂ ਚੰਗੀਆਂ ਇੰਸਟੀਟਿਊਸ਼ਨਸ ਦੇ ਵਿੱਚ ਭੇਜਣ, ਬੱਚਿਆਂ ਨੂੰ ਸਕਾਲਰਸ਼ਿਪ ਨਾਲ ਭੇਜਣ, ਆਫਟਰ ਗ੍ਰੈਜੂਏਸ਼ਨ ਭੇਜਣ, ਤਾਂ ਕਿ ਬੱਚਾ ਜਦ ਤੱਕ ਸੰਭਲ ਜਾਂਦਾ ਆ ਤੇ ਉਸ ਤੋਂ ਬਾਅਦ ਅੱਛੀ ਇੰਸਟੀਟਿਊਸ਼ਨ ਦੇ ਵਿੱਚ ਪੜ੍ਹਾਈ ਦਾ ਫਾਇਦਾ ਆ। ਇਸ ਤਰ੍ਹਾਂ ਦੇ ਜਿਹੜੀਆਂ ਸਿਰਫ ਜਸਟ ਇੱਕ ਇਮੀਗ੍ਰੇਸ਼ਨ ਵਾਸਤੇ ਚਾਹੀਦੀਆਂ ਯੂਨੀਵਰਸਿਟੀਆਂ ਜਾਂ ਕਾਲਜ, ਉਹਨਾਂ ਵਿੱਚ ਬੱਚਿਆਂ ਨੂੰ ਨਾ ਭੇਜਣ, ਕਿਉਂਕਿ ਉਹ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਰਬਾਦ ਕਰ ਰਹੇ ਹਾਂ।
ਜੀ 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 ਡਾਕਟਰ ਸਾਹਿਬ, ਇੱਕ ਗੱਲ ਇਹ ਦੱਸਿਓ ਵੀ ਬੱਚੇ ਨੂੰ ਇੱਥੇ ਪਤਾ ਵੀ ਕੰਮ ਇੱਥੇ ਵੀ ਕੰਮ ਕਰਨਾ ਤੇ ਕੰਮ ਉੱਥੇ ਵੀ ਕਰਨਾ ਹੈ। ਉਹੀ ਬੱਚੇ ਜਾ ਕੇ, ਜਿਵੇਂ ਤੁਸੀਂ ਕਹਿੰਦੇ ਵੇਟਰ ਤੱਕ ਦਾ ਕੰਮ ਕਰਦੇ ਨੇ ਉੱਥੇ ਜਾ ਕੇ, ਇੱਥੇ ਕਿਉਂ ਨਹੀਂ ਕੰਮ ਕਰਦੇ ਫਿਰ ਉਹ?
ਉਹ ਇੱਕ ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਪੈਂਪਰ ਕਰਕੇ ਰੱਖਦੇ ਹਾਂ ਬੱਚਿਆਂ ਨੂੰ। ਅਸੀਂ ਆਮ ਤੌਰ ਤੇ ਘਰਾਂ ਦੇ ਵਿੱਚ ਬੱਚਿਆਂ ਨੂੰ ਕੰਮ ਨਹੀਂ ਲਾਉਂਦੇ, ਤਾਂ ਉਹ ਇੱਕ ਬੱਚਿਆਂ ਨੂੰ ਉਸ ਤਰ੍ਹਾਂ ਦਾ ਕਲਚਰ ਹੀ ਡਿਵੈਲਪ ਨਹੀਂ ਹੁੰਦਾ। ਤਾਂ ਸਾਨੂੰ ਪਤਾ ਹੈ ਕਿ ਸਾਡਾ ਬਚਪਨ ਪਿੰਡਾਂ ਦੇ ਵਿੱਚ ਬੀਤਿਆ ਆ, ਤਾਂ ਸਾਡੀ ਆਪਣੀ ਆਦਤ ਹੁੰਦੀ ਸੀ ਕਿ ਬੇਸ਼ੱਕ ਪੇਰੈਂਟਸ ਮਨਾ ਕਰਨ ਤਾਂ ਅਸੀਂ ਕਹਿਣਾ ਕਿ ਅਸੀਂ ਨਹੀਂ ਕੰਮ ਕਰਨਾ ਆ। ਤਾਂ ਘਰ ਦਾ ਕੰਮ ਕੋਈ ਵੀ ਹੁੰਦਾ ਸੀ, ਚਾਹੇ ਉਹ ਖੇਤੀ ਦਾ ਕੰਮ ਸੀ, ਚਾਹੇ ਡੰਗਰ ਰੱਖਣ ਦਾ ਕੰਮ ਸੀ, ਤਾਂ ਅਸੀਂ ਆਪਣੇ ਪੋਸਟ ਗ੍ਰੈਜੂਏਸ਼ਨ ਤੱਕ ਉਹ ਸਾਰੇ ਕੰਮ ਅਸੀਂ ਆਪਣੇ ਹੱਥੀਂ ਕਰਦੇ ਰਹੇ ਹਾਂ।
ਬਿਲਕੁਲ ਜੀ।
ਪਰ ਅੱਜ ਪੇਰੈਂਟਸ ਜਿਹੜੇ ਆ ਉਹ ਮੋਸਟਲੀ ਕਹਿੰਦੇ ਆ ਕਿ ਤੂੰ ਬੱਚੇ ਨੂੰ ਪੜ੍ਹ ਲਾ ਬਸ, ਤੂੰ ਕੰਮ ਅਸੀਂ ਆਪੇ ਕਰ ਲਾਂਗੇ। ਸੋ ਕਿਤੇ ਨਾ ਕਿਤੇ ਬੱਚੇ ਨੂੰ ਆਪਣੇ ਛੋਟੇ ਹੁੰਦੇ ਤੋਂ, ਜਦੋਂ ਤੋਂ ਉਹ ਕੰਮ ਕਰਨ ਜੋਗਾ ਹੋ ਜਾਂਦਾ ਆ, ਤਾਂ ਸਾਨੂੰ ਆਪਣੇ ਨਾਲ ਬੱਚੇ ਨੂੰ ਇਨਵੋਲਵ ਕਰਨਾ ਚਾਹੀਦਾ ਹੈ।
ਯਾਨੀ ਵਰਕ ਕਲਚਰ ਤੁਸੀਂ ਉਹਨੂੰ ਪਰੇ ਕਰਕੇ ਰੱਖਿਆ ਸੀ ਉਹਨਾਂ ਨੂੰ।
ਅਸੀਂ ਵਰਕ ਕਲਚਰ ਤੋਂ ਆਪਣੇ ਆਪ ਹੀ ਬੱਚੇ ਨੂੰ ਪਰੇ ਕਰਤਾ ਆ, ਤੇ ਜਦੋਂ ਉਹਦੀ ਬੱਚੇ ਦੀ ਉਮਰ ਵੱਡੀ ਹੋ ਜਾਂਦੀ ਹੈ ਤਾਂ ਫਿਰ ਉਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਤੇ ਬਾਹਰ ਜਾ ਕੇ ਕਰਨਾ ਹੀ ਪੈਂਦਾ ਹੈ।
ਬਾਹਰ ਜਾ ਕੇ ਕਰਨਾ ਪੈਂਦਾ, ਕਿਉਂਕਿ ਉੱਥੇ ਕੋਈ ਮਾਂ ਨਹੀਂ ਹੈ ਜਾਂ ਬਾਪ ਨਹੀਂ ਹੈ ਜਿਹਨੇ ਰੋਟੀ ਦੇ ਦੇਣੀ ਆ।
ਇਹ ਡਾਕਟਰ ਸਾਹਿਬ, ਜਿਹੜੇ ਉੱਥੇ ਹੁਣ ਹਾਲਾਤ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਪਹਿਲਾਂ ਆਸਟ੍ਰੇਲੀਆ ਦੇ ਵਿੱਚ, ਹੁਣ ਕੈਨੇਡਾ ਦੇ ਵਿੱਚ, ਜਿਹੜੀ ਹੈ ਵੀ ਜਿਵੇਂ ਪਹਿਲਾਂ ਖੁੱਲ੍ਹ ਸੀਗੀ ਵੀ ਜਾਇਆ ਤੁਸੀਂ ਇੱਥੋਂ ਚਲੇ ਗਏ, ਉੱਥੇ ਜਾ ਕੇ ਕੰਮ ਕਰ ਲਿਆ ਜਾ ਕੇ, ਤੇ ਹੁਣ ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ ਨੇ ਉਹਨਾਂ ਨੇ। ਉਹਨਾਂ ਦਾ ਤੁਹਾਡੀ ਇੰਸਟੀਟਿਊਸ਼ਨ ਤੇ ਕੀ ਅਸਰ ਹੋਇਆ? ਕੁਝ ਵਾਧਾ ਹੋਇਆ ਇੱਥੇ ਵਿਦਿਆਰਥੀਆਂ ਦਾ?
ਹਾਂਜੀ, ਦੇਖੋ, ਇਸ ਤਰ੍ਹਾਂ ਸੀ ਕਿ ਬਹੁਤ ਲਾਰਜ ਸਕੇਲ ਤੇ ਗਵਰਨਮੈਂਟਸ ਨੇ ਪਹਿਲਾਂ ਸਟੱਡੀ ਪਰਮਿਟਸ ਦਿੱਤੇ, ਤਾਂ ਉਹਦੇ ਨਾਲ ਹੁਣ ਜਿਹੜਾ ਕੈਨੇਡਾ ਦੀ ਜੇ ਅਸੀਂ ਪੋਪੂਲੇਸ਼ਨ ਦੀ ਗੱਲ ਕਰੀਏ ਤਾਂ ਲਗਭਗ 3.5 ਕਰੋੜ ਦੀ ਪੋਪੂਲੇਸ਼ਨ ਹੈ ਉਹ ਸਾਰੀ ਟੋਟਲ। ਤਾਂ ਉਹਦੇ ਵਿੱਚ ਜਦੋਂ 5-7 ਲੱਖ, 10 ਲੱਖ ਸਟੂਡੈਂਟ ਹਰ ਸਾਲ ਐਡ ਹੁੰਦਾ ਸੀ, ਤਾਂ ਉਹਦੇ ਨਾਲ ਜਿਹੜਾ ਉਹਦੇ ਜਿਹੜੀ ਹਾਊਸਿੰਗ ਸੀ, ਉਹ ਤੇ ਬੜਾ ਮਾੜਾ ਅਸਰ ਪਿਆ, ਜਿੱਥੇ ਘਰਾਂ ਦੀਆਂ ਕੀਮਤਾਂ ਜਿਹੜੀਆਂ ਲਗਭਗ ਪਿਛਲੇ 4-5 ਸਾਲਾਂ ਦੇ ਵਿੱਚ 4-5 ਗੁਣਾ ਹੋ ਗਈਆਂ, ਕਿਰਾਏ 3-3 4-4 ਗੁਣਾ ਵੱਧ ਗਏ, ਤਾਂ ਉੱਥੇ ਅਫੋਰਡ ਕਰਨਾ ਮੁਸ਼ਕਲ ਹੋ ਰਿਹਾ ਆ। ਤਾਂ ਉਸ ਕਰਕੇ ਜਿਹੜੇ ਉੱਥੇ ਲੋਕਲ ਪੋਪੂਲੇਸ਼ਨ ਆ, ਉਹਨੂੰ ਜੌਬਸ ਓਪਰਚੁਨਿਟੀ ਦੀ ਪ੍ਰੋਬਲਮ ਆ ਰਹੀ ਆ। ਤਾਂ ਹੁਣ ਲੇਟੈਸਟ ਜਿਹੜਾ ਕੈਨੇਡਾ ਨੇ ਕੀਤਾ ਹੈ ਕਿ ਜਿਹੜੇ 90% ਜੌਬਸ ਆ, ਉਹ ਆਪਣੇ ਰੈਜ਼ੀਡੈਂਟਸ ਨੂੰ ਦੇਵਾਂਗੇ ਅਸੀਂ। ਤਾਂ ਜਦੋਂ 10% ਜੌਬਸ ਰਹਿ ਗਈਆਂ ਵਰਕ ਪਰਮਿਟ ਵਾਲੇ ਬੱਚਿਆਂ ਦੇ ਲਈ, ਤਾਂ ਉਹ ਕਿੱਥੋਂ ਫਿਰ ਸਰਵਾਈਵ ਕਰਨਗੇ? ਤਾਂ ਅਲਟੀਮੇਟਲੀ ਜਿਸ ਤਰ੍ਹਾਂ ਹੁਣ ਰੌਲਾ ਪੈ ਰਿਹਾ ਕਿ 70,000 ਬੱਚਾ ਜਿਹੜਾ ਆ ਉਹ ਡਿਪੋਰਟ ਕਰਨਗੇ, ਤਾਂ ਉਹ ਇੱਕ ਕੰਪਲਸ਼ਨ ਬਣ ਜਾਣੀ ਆ। ਚਾਹੇ ਬੇਸ਼ੱਕ ਬੱਚੇ ਪ੍ਰੋਟੈਸਟ ਕਰ ਰਹੇ ਆ, ਪਰ ਜਦੋਂ ਉੱਥੇ ਉਹਨਾਂ ਨੂੰ ਕੰਮ ਨਹੀਂ ਮਿਲੇਗਾ ਤਾਂ ਫਿਰ ਉਹ ਆਪਣੇ ਆਪ ਹੀ ਕਹਿਣਗੇ ਕਿ ਅਸੀਂ ਵਾਪਸ ਆ ਜਾਂਦੇ ਆ ਤਾਂ ਉਹ ਬੈਟਰ ਆ। ਤਾਂ ਇਹਦੇ ਨਾਲ ਇੱਕ ਫਰਕ ਪਿਆ। ਇਸ ਸਾਲ ਲਗਭਗ ਪੰਜਾਬ ਦੇ ਵਿੱਚ ਸਾਰੀਆਂ ਇੰਸਟੀਟਿਊਸ਼ਨ ਦੇ ਵਿੱਚ ਜਿਹੜੇ ਦਾਖਲਿਆਂ ਵਿੱਚ ਕਾਫੀ ਵਾਧਾ ਹੋਇਆ ਆ ਤੇ ਬੜੀ ਅੱਛੀ ਮੈਰਿਟ ਵਾਲੇ ਬੱਚੇ ਜਿਹੜੇ ਆ, ਖਾਸ ਕਰਕੇ ਜਿਹੜੇ ਇੱਕ ਤਾਂ ਗਿਣਤੀ 'ਚ ਵਾਧਾ ਹੋਇਆ, ਦੂਜਾ ਕੁਆਲਿਟੀ ਦੇ ਵਿੱਚ ਵੀ ਵਾਧਾ ਹੋਇਆ ਕਿ ਬੜੀ ਅੱਛੀ ਮੈਰਿਟ ਵਾਲੇ ਬੱਚੇ ਜਿਹੜੇ ਆ ਸੰਸਥਾਵਾਂ ਦੇ ਵਿੱਚ ਆਏ ਆ। ਔਰ ਮੈਂ ਉਮੀਦ ਕਰਦਾ ਹਾਂ ਕਿ ਜਦੋਂ ਇਹ ਬੱਚੇ ਪਾਸ ਹੋਣਗੇ ਤਾਂ ਇਹ ਬਹੁਤ ਵਧੀਆ ਪੋਜੀਸ਼ਨਸ ਤੇ ਹਾਸਲ ਕਰਨਗੇ। ਤਾਂ ਸਾਨੂੰ ਕਦੇ ਵੀ ਹਾਲਾਤ ਤੋਂ ਭੱਜਣਾ ਨਹੀਂ ਚਾਹੀਦਾ, ਕਿਉਂਕਿ ਹਾਲਾਤ ਤੋਂ ਭੱਜ ਗਏ ਤਾਂ ਮਤਲਬ ਹਾਰ ਗਏ ਅਸੀਂ। ਤਾਂ ਉਹ ਹਾਲਾਤ ਦਾ ਮੁਕਾਬਲਾ ਕਰਾਂਗੇ ਤਾਂ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਵਧੀਆ ਇੱਕ ਜਿਹੜਾ ਆ ਆਪਣੀ ਰੋਜ਼ੀ ਰੋਟੀ ਕਮਾ ਸਕਦੇ ਹਾਂ।
ਮੇਰੇ ਖਿਆਲ ਇੱਕ ਸੋਚ ਵੀ ਬਦਲਣ ਦੀ ਲੋੜ ਹੈ ਵੀ ਅਸੀਂ ਸਾਰੇ ਨੌਕਰੀਆਂ ਵੱਲ ਝਾਕਦੇ ਹਾਂ, ਕਿਉਂ ਨਹੀਂ ਜਿਹੜਾ ਪੈਸਾ ਲਾ ਕੇ ਬਾਹਰ ਜਾ ਰਹੇ ਹਾਂ, ਉਸੇ ਪੈਸੇ ਨਾਲ ਇੱਥੇ ਵੀ ਆਪਣਾ ਰੁਜ਼ਗਾਰ ਪੈਦਾ ਕਰ ਸਕਦੇ, ਜਿੱਥੇ ਦੂਜਿਆਂ ਨੂੰ ਵੀ ਕੰਮ ਦੇ ਸਕਦੇ ਹਾਂ।
ਹਾਂਜੀ, ਪੋਸੀਬਲ ਹੈ। ਕਾਫੀ ਬੱਚੇ ਜਿਹੜੇ ਆ ਉਹ ਮੈਂ ਦੇਖਿਆ ਆ ਕਿ ਰੋਜ਼ ਸੋਸ਼ਲ ਮੀਡੀਆ ਤੇ ਵੀਡੀਓਜ਼ ਪੈਂਦੀਆਂ ਆ, ਕਈ ਬੱਚੇ ਰੇਹੜੀ ਵੀ ਲਾ ਰਹੇ ਆ, ਉਹ ਕਹਿੰਦੇ ਰੇਹੜੀ ਚੋਂ ਅਸੀਂ ਲੱਖ ਲੱਖ ਰੁਪਏ ਮਹੀਨਾ ਕਮਾਈ ਜਾਂਦੇ ਆ। ਤਾਂ ਜਾਂ ਹੋਰ ਬਥੇਰੇ ਕੰਮ ਹੈ, ਜ਼ਰੂਰੀ ਰੇਹੜੀ ਲਾਉਣੀ ਆ? ਬਹੁਤ ਸਾਰੇ ਕੰਮ ਹੈ ਜਿਹੜੇ ਅਸੀਂ ਕਰ ਸਕਦੇ ਆ, ਪਰ ਉਹ ਕਿਤੇ ਨਾ ਕਿਤੇ ਅਸੀਂ ਬਾਹਰ ਭੱਜੀ ਜਾ ਰਹੇ ਆ। ਹੁਣ ਕਈ ਕੇਸ, ਹੁਣ ਜਿਹੜਾ ਵੱਡਾ ਜਿਹੜੀ ਪ੍ਰੋਬਲਮ ਇਹ ਹੋ ਰਹੀ ਆ ਕਿ ਬਹੁਤ ਸਾਰੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਉਹ ਆਪਣੇ ਪੇਰੈਂਟਸ ਤੇ ਪ੍ਰੈਸ਼ਰ ਪਾਉਂਦੇ ਆ ਕਿ ਤੁਸੀਂ ਆਪਣੀ ਪ੍ਰਾਪਰਟੀ ਵੇਚ ਦਿਓ ਇਧਰੋਂ ਸਾਰੀ ਤੇ ਉਧਰ ਪੈਸਾ ਭੇਜ ਦਿਓ। ਤੇ ਜਦੋਂ ਇਦਾਂ ਉਧਰ ਵੀ ਹਾਲਾਤ ਖਰਾਬ ਹੋਣ ਲੱਗ ਪਏ ਤਾਂ ਤੁਸੀਂ ਇੱਕ ਉਹ ਹਿਸਾਬ ਹੋ ਜਾਏਗਾ ਕਿ ਤੁਸੀਂ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਤੁਸੀਂ ਇਧਰੋਂ ਵੀ ਆਪਣਾ ਸਭ ਕੁਝ ਖਤਮ ਕਰ ਲਿਆ, ਉਧਰ ਵੀ ਤੁਹਾਨੂੰ ਕੋਈ ਢੋਈ ਨਹੀਂ ਮਿਲੀ ਪ੍ਰੋਪਰ। ਤਾਂ ਉਹਦੇ ਨਾਲ ਜਿਹੜਾ ਹੈ ਇੱਕ ਬਹੁਤ ਅਨਰੈਸਟ ਜਿਹੜੀ ਆ ਕ੍ਰੀਏਟ ਹੋਣੀ ਆ। ਤਾਂ ਮੇਰੇ ਖਿਆਲ ਦੇ ਵਿੱਚ ਬੜੇ ਸਾਨੂੰ ਸੋਚ ਸਮਝ ਕੇ ਡਿਸੀਜਨ ਲੈਣ ਦੀ ਲੋੜ ਆ। ਆਪਣੇ ਬੱਚਿਆਂ ਨੂੰ ਅਸੀਂ ਪੰਜਾਬ ਦੇ ਵਿੱਚ ਰੱਖੀਏ। ਪੰਜਾਬ ਦਾ ਜਿਹੜਾ ਹੈਗਾ, ਹੁਣ ਦੇਖੋ ਕੈਨੇਡਾ ਦੇ ਵਿੱਚ ਜੇ ਗੱਲ ਕਰੀਏ ਅਸੀਂ ਤਾਂ ਲਗਭਗ 75-80% ਕੈਨੇਡਾ ਦੇ ਵਿੱਚ 6 ਮਹੀਨੇ ਬਰਫ਼ ਪਈ ਰਹਿੰਦੀ ਆ। ਤਾਂ ਉੱਥੇ ਜਿਹੜੇ ਬਜ਼ੁਰਗ ਜਾਂਦੇ ਆ, ਉਹ ਵਿਚਾਰੇ 6 ਮਹੀਨੇ ਜਿਹੜੇ ਅੰਦਰ ਬੰਦ ਹੋ ਜਾਂਦੇ ਆ ਬਰਫ਼ ਦੇ ਵਿੱਚ, ਬੇਸਮੈਂਟਸ ਦੇ ਵਿੱਚ ਬੈਠੇ ਆ, ਚਾਰ ਚਾਰ ਪੰਜ ਪੰਜ ਬੰਦੇ ਇੱਕ ਇੱਕ ਬੇਸਮੈਂਟ ਦੇ ਵਿੱਚ ਰਹਿ ਰਹੇ ਆ। ਤਾਂ ਜਿੱਥੇ ਇੱਥੇ ਸਾਡੇ ਕੋਲ ਮਹਿਲਾਂ ਵਰਗੇ ਘਰ ਆ, ਤਾਂ ਉਹ ਛੱਡ ਕੇ ਅਸੀਂ ਜਾ ਕੇ ਉੱਥੇ ਇੱਕ ਕਮਰੇ ਦੇ ਵਿੱਚ ਸਾਰਾ ਪਰਿਵਾਰ ਜਿਹੜਾ ਜ਼ਿੰਦਗੀ ਬਸਰ ਕਰਨ ਲਈ ਮਜਬੂਰ ਹੋ ਜਾਂਦਾ ਆ। ਤਾਂ ਮੇਰਾ ਖਿਆਲ ਆ ਕਿ ਉਹ ਕੋਈ ਆਰਥਿਕ ਖੁਸ਼ਹਾਲੀ ਵੱਲ ਨਹੀਂ ਜਾ ਰਹੇ ਅਸੀਂ, ਅਸੀਂ ਆਰਥਿਕ ਕੰਗਾਲੀ ਵੱਲ ਨੂੰ ਜਾ ਰਹੇ ਹਾਂ, ਆਪਣੇ ਜੋ ਮਨ ਦੀ ਕੰਗਾਲੀ ਆ ਉਧਰ ਨੂੰ ਜਾ ਰਹੇ ਹਾਂ।
ਤਾਂ ਮੇਰੇ ਖਿਆਲ ਦੇ ਵਿੱਚ ਸਾਨੂੰ ਜਿਹੜਾ ਆ ਉਹ ਆਪਣੇ ਐਫਰਟ ਕਰਨੇ ਚਾਹੀਦੇ ਆ ਕਿ ਆਪਣੇ ਬੱਚਿਆਂ ਨੂੰ ਇੱਥੇ ਵਧੀਆ ਪੜ੍ਹਾਈਏ, ਵਧੀਆ ਐਜੂਕੇਸ਼ਨ ਦਈਏ ਤੇ ਵਧੀਆ ਰੁਜ਼ਗਾਰ ਦੇ ਮੌਕੇ ਜਿਹੜੇ ਬੱਚਿਆਂ ਨੂੰ ਮੁਹੱਈਆ ਕਰਾਈਏ, ਤਾਂ ਬਹੁਤ ਵਧੀਆ ਜਿਹੜਾ ਆ ਉਹ ਅਸੀਂ ਇੱਥੇ ਪੰਜਾਬ ਦੇ ਵਿੱਚ ਇਹਨੂੰ ਜਿਹੜਾ ਇਹ ਕਹਿੰਦੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤਾਂ ਜੋ ਇੱਥੇ ਕਲਚਰ ਹੈ, ਜੋ ਵੈਲਿਊਜ਼ ਹੈ, ਜੋ ਸਾਡਾ ਵੈਲਿਊ ਸਿਸਟਮ ਆ, ਉਹਨੂੰ ਜੇ ਅਸੀਂ ਬਰਕਰਾਰ ਰੱਖਾਂਗੇ ਤਾਂ ਮੇਰਾ ਖਿਆਲ ਹੈ ਕਿ ਕੋਈ ਸਮੱਸਿਆ ਨਹੀਂ ਹੈ ਸਾਨੂੰ ਪੰਜਾਬ ਦੇ ਵਿੱਚ ਰਹਿਣ ਦੀ। ਨਸ਼ਿਆਂ ਦੇ ਵਿਰੁੱਧ ਅਸੀਂ ਆਪ ਲੜੀਏ। ਬੇਰੁਜ਼ਗਾਰੀ ਹੈ, ਜਦੋਂ ਸਾਡੀ ਇਲੈਕਸ਼ਨਸ ਆਉਂਦੀ ਹੈ ਤਾਂ ਅਸੀਂ ਆਪਣੇ ਲੀਡਰਸ ਨੂੰ ਸਵਾਲ ਕਰੀਏ ਕਿ ਸਾਡੇ ਬੱਚਿਆਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨ। ਸਿਰਫ ਸਾਡੀ ਜਿਹੜੀ ਦੌੜ ਆ, ਜਦੋਂ ਅਸੀਂ ਇਲੈਕਸ਼ਨ ਆਉਂਦੀ ਹੈ ਤਾਂ ਉਹ ਸਿਰਫ ਗਲੀਆਂ ਨਾਲੀਆਂ ਤੱਕ ਸੀਮਿਤ ਰਹਿ ਜਾਂਦੀ ਆ। ਤਾਂ ਉਹਨੂੰ ਅਸੀਂ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਸਮਝਦੇ ਹੋਏ ਆਪਣੇ ਲੀਡਰਸ ਨੂੰ ਅਹਿਸਾਸ ਕਰਾਈਏ ਕਿ ਅਸੀਂ ਜਿਹੜੀ ਆ ਤੁਸੀਂ ਸਾਡੇ ਵਾਸਤੇ ਅਪਰਚੂਨਿਟੀਜ਼ ਪੈਦਾ ਕਰੋ, ਜੌਬ ਅਪਰਚੂਨਿਟੀਜ਼ ਜਾਂ ਹੋਰ ਜਿਹੜਾ ਮਾਹੌਲ ਆ, ਸੁਰੱਖਿਅਤ ਮਾਹੌਲ ਪ੍ਰੋਵਾਈਡ ਕਰੋ, ਤਾਂ ਕਿ ਸਾਡੇ ਬੱਚੇ ਜਿਹੜੇ ਆ ਇੱਥੇ ਆਪਣਾ ਬਿਜ਼ਨਸ ਕਰ ਸਕਣ, ਆਪਣਾ ਕੰਮ ਕਰ ਸਕਣ, ਤੇ ਉਹਦੇ ਨਾਲ ਆਪਣੇ ਆਪ ਹੀ ਜਿਹੜਾ ਹੈ ਇੱਕ ਨਵੀਂ ਤਬਦੀਲੀ ਜਿਹੜੀ ਹੈ, ਇੱਕ ਨਵੀਂ ਸੋਚ ਜਿਹੜੀ ਹੈ ਉਹ ਸਾਹਮਣੇ ਆਏਗੀ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਡਾਕਟਰ ਸਾਹਿਬ ਦੀਆਂ ਕਹੀਆਂ ਗੱਲਾਂ ਜ਼ਰੂਰ ਤੁਹਾਡੇ ਕੰਮ ਆਉਣਗੀਆਂ। ਜਦੋਂ ਵੀ ਤੁਹਾਡੇ ਬੱਚੇ ਬਾਹਰ ਜਾਣ ਦੀ ਗੱਲ ਕਰਨ ਤਾਂ ਮੇਰਾ ਖਿਆਲ ਹੈ ਵੀ ਜਿਹੜੀਆਂ ਗੱਲਾਂ ਇਹਨਾਂ ਨੇ ਦੱਸੀਆਂ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।